ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ STAR AG NEWS channel. ਅਸੀਂ ਪਹੁੰਚੇ ਤਲਵੰਡੀ ਸਾਬੋ ਬਠਿੰਡੇ ਗੁਰੂ ਕਾਸ਼ੀ ਗੁਰਮਤਿ ਇੰਸਟੀਚਿਊਟ ਦੇ ਵਿੱਚ। ਤਿੰਨ ਸਾਲਾਂ ਦੇ ਇੱਥੇ ਗੁਰਮਤਿ ਕੋਰਸ ਕਰਵਾਏ ਜਾ ਰਹੇ ਅਤੇ ਵੱਖ-ਵੱਖ ਸ਼ਹਿਰਾਂ ਤੋਂ ਵਿਦਿਆਰਥੀ ਦਾਖਲ ਲੈਣ ਲਈ ਪਹੁੰਚੇ। ਗੱਲਬਾਤ ਕਰਦੇ ਹਾਂ ਗੁਰੂ ਕਾਸ਼ੀ ਗੁਰਮਤਿ ਇੰਸਟੀਚਿਊਟ ਦੇ ਪ੍ਰਿੰਸੀਪਲ ਭਾਈ ਰਵਿੰਦਰ ਸਿੰਘ ਖਾਲਸਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਪਹੁੰਚੇ ਹਾਂ ਬਠਿੰਡੇ ਗੁਰੂ ਕਾਸ਼ੀ, ਜਿੱਥੇ ਕਿ ਬੱਚਿਆਂ ਨੂੰ ਗੁਰਮਤਿ ਨਾਲ ਪ੍ਰੇਰਿਤ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਸਮਝਾਇਆ ਜਾਂਦਾ ਵਾ ਕਿ ਕਿਸ ਤਰ੍ਹਾਂ ਅਸੀਂ ਗੁਰੂ ਸਾਹਿਬ ਨਾਲ ਜੁੜ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੀ ਬਾਣੀ ਜਿਹੜੀ ਆਪਾਂ ਪੜ੍ਹ ਸਕਦੇ ਹਾਂ ਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਨਾਲ। ਉਹ ਕੀ ਕਹਿਣਾ ਚਾਹੁੰਦੇ ਆ, ਜੋ ਕਿ ਅੱਜ ਐਡਮਿਸ਼ਨਾਂ ਹੋ ਰਹੀਆਂ, ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਸਾਹਿਬ ਜੀ, ਇਹ ਅਦਾਰਾ ਜਿਹੜਾ ਜਿਸ ਦਾ ਨਾਮ ਹੈ ਗੁਰੂ ਕਾਸ਼ੀ ਗੁਰਮਤਿ ਇੰਸਟੀਚਿਊਟ ਤਲਵੰਡੀ ਸਾਬੋ ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ। ਇਹ ਉਹ ਪਾਵਨ ਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੌਵੇਂ ਪਾਤਸ਼ਾਹ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ, ਜਿਨ੍ਹਾਂ ਦੇ ਪਵਿੱਤਰ ਚਰਨ ਇਸ ਧਰਤੀ ਦੇ ਉੱਤੇ ਪਏ ਨੇ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ ਜਿਹੜੀ ਉਹ ਆਦਿ ਗ੍ਰੰਥ ਦੇ ਵਿੱਚ ਅੰਕਿਤ ਕਰਕੇ ਆਦਿ ਗ੍ਰੰਥ ਨੂੰ ਸੰਪੂਰਨ ਰੂਪ ਹੈ ਜਿਹੜਾ ਉਹ ਦਿੱਤਾ। ਔਰ ਇਸ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਕੀ ਕਾਸ਼ੀ ਦਾ ਵਰਦਾਨ ਹੈ ਜਿਹੜਾ ਉਹ ਵੀ ਦਿੱਤਾ ਹੈ। ਔਰ ਇਹ ਅਦਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜਾ ਇਹ ਸੰਚਾਲਿਤ ਕੀਤਾ ਜਾ ਰਿਹਾ ਔਰ ਧਰਮ ਪ੍ਰਚਾਰ ਕਮੇਟੀ ਦੇ ਪ੍ਰਬੰਧ ਦੇ ਅੰਦਰ ਹੈ ਜਿਹੜਾ ਇਹ ਅਦਾਰਾ ਚੱਲ ਰਿਹਾ। ਔਰ ਇੱਥੇ ਇਹ ਤਿੰਨ ਸਾਲ ਦਾ ਕੋਰਸ ਹੈ, ਜਿਹਦੇ ਵਿੱਚ ਪ੍ਰਚਾਰਕ ਕਲਾਸ ਹੈ, ਗੁਰਮਤਿ ਸੰਗੀਤ ਦੀ ਕਲਾਸ ਹੈ ਔਰ ਇੱਕ ਤਬਲੇ ਦੀ ਕਲਾਸ ਹੈ। ਤਿੰਨ ਕਲਾਸਾਂ ਜਿਹੜੀਆਂ ਸਾਡੇ ਕੋਲ ਚੱਲਦੀਆਂ ਪਈਆਂ ਨੇ ਔਰ ਤਿੰਨ ਸਾਲ ਇਹਨਾਂ ਵਿਦਿਆਰਥੀਆਂ ਨੂੰ ਫ੍ਰੀ ਆਫ ਕਾਸਟ, ਫ੍ਰੀ ਜਿਹੜੀ ਹੈ ਉਹ ਵਿੱਦਿਆ ਜਿਹੜੀ ਉੱਥੇ ਦਿੱਤੀ ਜਾਂਦੀ ਹੈ। ਔਰ ਚੌਵੀ ਘੰਟੇ ਜਿਹੜਾ ਹੈਗਾ ਵਿਦਿਆਰਥੀ ਇੱਥੇ ਸਾਡੇ ਕੋਲ ਹੋਸਟਲ ਦੇ ਵਿੱਚ ਰਹਿੰਦੇ ਨੇ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਵਿਦਿਆਰਥੀਆਂ ਨੂੰ ਕਾਬਲ ਬਣਾਇਆ ਜਾਂਦਾ ਤਾਂ ਕਿ ਉਹ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਦੇਸਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਗੁਰਸ਼ਬਦ ਦਾ ਜਿਹੜਾ ਪ੍ਰਚਾਰ ਕਰਨ। ਔਰ ਨਾਲ ਦੀ ਨਾਲ ਜਿੱਥੇ ਉਹ ਗੁਰਸ਼ਬਦ ਦੇ ਨਾਲ ਜੁੜਦੇ ਨੇ, ਗੁਰਮਤਿ ਦੇ ਨਾਲ ਜੁੜਦੇ ਨੇ, ਉੱਥੇ ਉਹਨਾਂ ਦਾ ਇਹ ਰੋਜੀ ਰੋਟੀ ਦਾ ਆਹਾਰ ਹੈ ਜਿਹੜਾ ਉਹ ਵੀ ਬਣਦਾ ਹੈਗਾ। ਔਰ ਮੈਂ ਗੱਲ ਜਿਹੜੀ ਇਹ ਕਰਨੀ ਚਾਹੁੰਦਾ, ਦੱਸ ਦੇਣਾ ਚਾਹੁੰਦਾ ਸਰੋਤਿਆਂ ਨੂੰ, ਸੰਗਤਾਂ ਨੂੰ ਕਿ ਤਿੰਨ ਸਾਲ ਜਿਹੜਾ ਹੈਗਾ ਇਹ ਕੋਰਸ ਫ੍ਰੀ ਕਰਾਉਣ ਤੋਂ ਬਾਅਦ ਵਿਦਿਆਰਥੀਆਂ ਨੂੰ ਧਰਮ ਪ੍ਰਚਾਰ ਕਮੇਟੀ ਵੱਲੋਂ ਪਹਿਲ ਦੇ ਆਧਾਰ 'ਤੇ ਜਿਹੜੀਆਂ ਹੈਗੀਆਂ ਉਹ ਨੌਕਰੀਆਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਦਿੱਤੀਆਂ ਜਾਂਦੀਆਂ ਨੇ ਔਰ ਵਿਦਿਆਰਥੀ ਜਿਹੜੇ ਹੈਗੇ ਨੇ ਤਿੰਨ ਸਾਲਾਂ ਬਾਅਦ ਆਪਣੀ ਉਪਜੀਵਿਕਾ ਜਿਹੜੀ ਉਹ ਕਮਾਉਣ ਲੱਗ ਜਾਂਦੇ।
ਅਹ ਭਾਈ ਸਾਹਿਬ ਜੀ, ਮੈਂ ਗੱਲ ਕਰਾਂਗਾ ਜਿਸ ਤਰ੍ਹਾਂ ਕਿ ਜ਼ਿਆਦਾਤਰ ਗੁਰੂ ਨਾਨਕ ਯੂਨੀਵਰਸਿਟੀਆਂ ਜਾਂ ਕਾਲਜਾਂ ਵਿੱਚ ਬੱਚੇ ਜਿਹੜੇ ਆਪਣੀ ਡਿਗਰੀ ਲੈ ਲੈਂਦੇ ਆ ਜਾਂ ਪੀ ਐਚ ਡੀ ਕਰਕੇ ਨੈਟ ਕੁਆਲੀਫਾਈ ਕਰ ਲੈਂਦੇ, ਪਰ ਨੌਕਰੀ ਨਹੀਂ ਮਿਲਦੀਆਂ। ਪਰ ਜਿਹੜਾ ਕਿ ਤੁਸੀਂ ਆਪਣੇ ਇਸ ਵਿਦਿਆਲੇ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹੋ, ਸਿਖਾ ਰਹੇ ਹੋ, ਕੀ ਉਹਨਾਂ ਨੂੰ ਲਾ- ਨੌਕਰੀਆਂ ਲਾਜ਼ਮੀਆਂ ਮਿਲਣਗੀਆਂ?
ਬਿਲਕੁਲ ਜੀ, ਮੈਂ ਪਹਿਲਾਂ ਹੀ ਗੱਲ ਕਰ ਚੁੱਕਾ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵਚਨਬੱਧ ਹੈ। ਹਾਂਜੀ, ਦੇਖੋ, ਕੋਈ ਵੀ ਕਾਲਜ ਜਿਹੜਾ ਹੈਗਾ ਉਹ ਵਚਨਬੱਧਤਾ ਨਹੀਂ ਪ੍ਰਗਟਾਉਂਦਾ ਕਿ ਤੁਸੀਂ ਸਾਡੇ ਕੋਲ ਬੀ ਏ ਕਰੋ, ਐਮ ਏ ਕਰੋ ਜਾਂ ਕੋਈ ਹੋਰ ਅਦਰ ਕੋਰਸ ਕਰੋ ਵੀ ਅਸੀਂ ਤੁਹਾਨੂੰ ਨੌਕਰੀਆਂ ਦਿਆਂਗੇ। ਹਾਂਜੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤਿੰਨਾਂ ਸਾਲਾਂ ਬਾਅਦ ਪਲੇਸਮੈਂਟ ਹੈ ਜਿਹੜੀ ਉਹ ਬਹੁਤ ਹੀ ਜਿਹੜੀ ਹੈਗੀ ਆ, ਮੈਂ ਕਹਾਂਗਾ ਸੌ ਪਰਸੈਂਟ ਆ। ਸਾਡੇ ਅਜੇ ਵਿਦਿਆਰਥੀ ਜਿਹੜੇ ਹੈਗੇ ਨੇ ਪਾਸ ਆਊਟ ਹੋਏ ਨੇ, ਆਪਣਾ ਦੋ ਹਜ਼ਾਰ ਇੱਕੀ ਚੌਵੀ ਦਾ ਬੈਚ ਜਿਹੜਾ ਹੈਗਾ, ਉਹਨਾਂ ਨੂੰ ਅਸੀਂ ਉਹਨਾਂ ਦੀਆਂ ਐਪਲੀਕੇਸ਼ਨਾਂ ਲੈ ਲਈਆਂ ਨੇ ਉਹਨਾਂ ਨੂੰ ਭਰਤੀ ਕਰਨ ਵਾਸਤੇ। ਇਸ ਤੋਂ ਪਹਿਲਾਂ ਜਿਹੜਾ ਸਾਡਾ ਅਠਾਰਾਂ ਇੱਕੀ ਦਾ ਬੈਚ ਸੀਗਾ ਜਿਹੜਾ, ਉਹਨਾਂ ਦੀ ਫੋਰਨ ਜਦੋਂ ਇਹ ਪਾਸ ਆਊਟ ਹੋਏ ਨੇ ਅਤੇ ਉਹਨਾਂ ਦੀਆਂ ਅਸੀਂ ਐਪਲੀਕੇਸ਼ਨਾਂ ਲੈ ਕੇ ਇੱਕ ਸਾਲ ਉਹਨਾਂ ਨੇ ਵਲੰਟੀਅਰੀ ਸਾਡੇ ਕੋਲ ਸੇਵਾ ਕੀਤੀ ਹੈ ਔਰ ਅੱਜ ਜਿਹੜੇ ਵਲੰਟੀਅਰ ਸਾਡੇ ਕੋਲ ਸੀਗੇ ਉਹ ਧਰਮ ਪ੍ਰਚਾਰ ਕਮੇਟੀ ਨੇ ਸਾਲ ਬਾਅਦ ਉਹਨਾਂ ਨੂੰ ਬਕਾਇਦਾ ਤੌਰ 'ਤੇ ਬਿਲਮੁੱਖ 'ਤੇ ਜਿਹੜਾ ਹੈਗਾ ਨੌਕਰੀਆਂ ਦਿੱਤੀਆਂ ਨੇ। ਹਾਂਜੀ, ਸੋ ਇਹ ਗੱਲ ਨਹੀਂ ਹੈਗੀ ਵੀ ਇੱਥੇ ਨੌਕਰੀ ਨਹੀਂ ਮਿਲਦੀ ਹੈ ਕਿ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਦੇ ਵਿੱਚ ਇਹ ਬਸ਼ਰਤੇ ਕਿ ਉਹ ਤਿੰਨ ਸਾਲ ਇੱਥੇ ਰਹਿ ਕੇ ਚੰਗੀ ਤਰ੍ਹਾਂ ਦੇ ਨਾਲ ਐਜੂਕੇਸ਼ਨ ਪ੍ਰਾਪਤ ਕਰਨ, ਇੱਥੋਂ ਦੇ ਜਿਹੜੇ ਕਾਇਦੇ ਕਾਨੂੰਨ ਨੇ, ਨਿਯਮ ਜਿਹੜੇ ਹੈਗੇ ਧਰਮ ਪ੍ਰਚਾਰ ਕਮੇਟੀ ਵੱਲੋਂ ਬਣੇ ਨੇ, ਭਾਵ ਕਿ ਡਿਸਿਪਲਿਨ ਦੇ ਵਿੱਚ ਰਹਿ ਕੇ ਜਿਹੜੇ ਵਿਦਿਆਰਥੀ ਇੱਥੋਂ ਪਾਸ ਆਊਟ ਹੋ ਕੇ ਜਾਂਦੇ ਨੇ ਔਰ ਧਰਮ ਪ੍ਰਚਾਰ ਕਮੇਟੀ ਜਿਹੜੀ ਹੈਗੀ ਉਹਨੂੰ ਪਹਿਲ ਦੇ ਆਧਾਰ 'ਤੇ ਨੌਕਰੀਆਂ ਜਿਹੜੀਆਂ ਉਹ ਮੁਹੱਈਆ ਕਰਦੀ।
ਪਰ ਜੇ ਜ਼ਿਆਦਾਤਰ ਦੇਖਿਆ ਜਾਵੇ, ਸ਼੍ਰੋਮਣੀ ਅਕਾ- ਅਕਾਲੀ ਦਲ ਨੂੰ ਬਦਨਾਮ ਕੀਤਾ ਜਾਂਦਾ ਕਿ ਉਹਨਾਂ ਨੇ ਕੁਛ ਵੀ ਨਹੀਂ ਕੀਤਾ ਤੇ ਨਾ ਹੀ ਉਹ ਕੋਈ ਗੁਰਮਤਿ ਪ੍ਰਚਾਰ ਕਰਦੇ ਪਏ ਆ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਹਾਂ, ਨਹੀਂ, ਦੇਖੋ ਜੀ, ਕਹਿਣ ਨੂੰ ਤਾਂ ਬਹੁਤ ਕੁਛ ਕਹੀ ਜਾ ਸਕਦੇ ਨੇ, ਹੈ ਨਾ। ਲੋਕਾਂ ਦਾ ਮੂੰਹ ਥੋੜ੍ਹਾ ਫੜਨਾ, ਲੋਕ ਤਾਂ ਬਹੁਤ ਕੁਛ ਕਰਦੇ ਨੇ। ਗੁਰੂ ਨਾਨਕ ਸਾਹਿਬ ਨੂੰ ਨੇ ਉਹਨਾਂ ਨੇ ਬਖਸ਼ਿਆ ਹੈਗਾ ਅਤੇ ਗੁਰੂ ਨਾਨਕ ਸਾਹਿਬ ਨੂੰ ਭੰਡਣ ਦੇ ਵਿੱਚ ਕਿਤੇ ਲੋਕ ਪਿੱਛੇ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਇੱਕ ਕ- ਕਮੇਟੀ ਹੈ ਜਿਹੜੀ ਕਿ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਉਹ ਇੱਥੇ ਹੀ ਨਹੀਂ, ਪੂਰੇ ਵਿਸ਼ਵ ਦੇ ਅੰਦਰ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਹੈ। ਜਿਹੜੇ ਚੰਗੀ ਗੁਰਮਤਿ ਨੂੰ ਪ੍ਰਣਾਏ ਹੋਏ ਗੁਰਸਿੱਖ ਹੈਗੇ ਨੇ, ਉਹਨਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰ ਰਹੀ ਹੈ। ਹੁਣ ਦੇਖੋ, ਸਾਡੇ ਧਰਮ ਪ੍ਰਚਾਰ ਦੇ ਤਕਰੀਬਨ ਸਤਾਰਾਂ ਅਠਾਰਾਂ ਕਾਲਜ ਜਿਹੜੇ ਹੈਗੇ ਨੇ ਧਰਮ ਪ੍ਰਚਾਰ ਕਮੇਟੀ ਦੇ ਅੰਦਰ ਚੱਲ ਰਹੇ ਨੇ, ਜਿੱਥੇ ਕਿ ਫ੍ਰੀ ਆਫ ਕੋਸਟ ਜਿਹੜੀ ਹੈ ਉਹ ਵਿੱਦਿਆ ਵਿਦਿਆਰਥੀਆਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ।
ਇੱਕ ਵਿਦਿਆਰਥੀ ਦੇ ਉੱਤੇ ਜਿਹੜਾ ਉਹ ਅਸੀਂ ਦੱਸ ਨਹੀਂ ਸਕਦੇ ਕਿ ਕਿੰਨਾ ਖਰਚ ਆਉਂਦਾ ਹੈ। ਦੇਖੋ, ਜਿਹਦੇ ਵਿੱਚ ਇਲੈਕਟ੍ਰੀਸਿਟੀ ਦਾ ਬਿੱਲ ਹੈ, ਉਹਦੇ ਵਿੱਚ ਖਾਣੇ ਦਾ ਬਿੱਲ ਹੈ, ਟੀਚਰਾਂ ਦੀਆਂ ਤਨਖਾਹਾਂ ਹੈਗੀਆਂ ਨੇ, ਮਤਲਬ ਕੁੱਲ ਮਿਲਾ ਕੇ ਜਿਹੜਾ ਇੱਕ ਵਿਦਿਆਰਥੀ ਦੇ ਉੱਤੇ ਜੇ ਅਸੀਂ ਐਵਰੇਜ ਕੱਢੀਏ ਅਤੇ ਅੰਦਾਜ਼ਨ ਕਹਿ ਰਿਹਾ ਮੈਂ ਮੈਂ ਇਹਦੇ 'ਤੇ ਸਪਸ਼ਟ ਨਹੀਂ ਕਹਿ ਸਕਦਾ ਹੈਗਾ, ਭਾਵ ਕਿ ਚਾਲੀ ਪੰਜਾਹ ਹਜ਼ਾਰ ਰੁਪਇਆ ਜਿਹੜਾ ਹੈਗਾ ਇੱਕ ਵਿਦਿਆਰਥੀ ਦੇ ਉੱਤੇ, ਮਤਲਬ ਜੇ ਅਸੀਂ ਐਵਰੇਜ ਕੱਢ ਕੇ ਦੇਖੀਏ ਤਾਂ ਉਹ ਉਹ ਮਹੀਨੇ ਦਾ ਪੈਂਦਾ ਹੈਗਾ ਇੱਕ ਵਿਦਿਆਰਥੀ ਦੇ ਉੱਤੇ। ਹੁਣ ਜਿਹੜੇ ਗੱਲਾਂ ਕਰਨ ਵਾਲੇ ਨੇ ਉਹ ਗੱਲਾਂ ਜੋ ਮਰਜ਼ੀ ਕਰੀ ਜਾਣ, ਹਾਂਜੀ, ਇਹ ਤਾਂ ਉਹ ਗੱਲ ਹੈ ਕਿ ਆਪ ਨਾ ਦੇ ਚੁਰੂ ਪਰ ਭਾਣੀ ਤਹਿ ਨਿੰਦੈ ਜੈ ਗੰਗਾ ਆਣੀ। ਜਿਹੜੇ ਜਿਨ੍ਹਾਂ ਨੇ ਆਪਣੇ ਇੱਕ ਜੇਬ ਦੇ ਵਿੱਚੋਂ ਇੱਕ ਦਮੜੀ, ਇੱਕ ਕੌਡੀ ਨਹੀਂ ਕੱਢੀ ਹੁੰਦੀ ਅਤੇ ਉਹ ਸ਼੍ਰੋਮਣੀ ਕਮੇਟੀ ਨੂੰ ਭੰਡਣ ਦੇ ਉੱਤੇ ਬੈਠ ਜਾਂਦੇ ਆ। ਸੋ ਇਹ ਗੁਰੂ ਸਾਹਿਬ ਵੱਲੋਂ ਡਿਊਟੀਆਂ ਜਿਹੜੇ ਭੰਡ ਰਹੇ ਨੇ ਭੰਡੀ ਜਾਣ, ਕੋਈ ਗੱਲ ਨਹੀਂ, ਉਹਨਾਂ ਦੀ ਡਿਊਟੀ ਲੱਗੀ ਹੈ ਅਤੇ ਨਿੰਦਾ ਕਰਨਾ ਉਹ ਕਰੀ ਕਰੀ ਜਾਣ, ਕੋਈ ਗੱਲ ਨਹੀਂ। ਸ਼੍ਰੋਮਣੀ ਕਮੇਟੀ ਆਪਣਾ ਕਾਰਜ ਹੈ ਜਿਹੜਾ ਉਹ ਪੂਰੀ ਤਨਦੇਹੀ ਦੇ ਨਾਲ, ਯਤਨਾਂ ਦੇ ਨਾਲ ਕਰ ਰਹੀ ਹੈ। ਹੁਣ ਦੇਖੋ, ਕੋਈ ਇੱਕ ਪਰਸਨ ਹੈ ਜਿਹੜਾ ਉਹ ਖਰਾਬ ਹੋ ਸਕਦਾ, ਪਰ ਸ਼੍ਰੋਮਣੀ ਪੂਰੀ ਸਮੁੱਚੀ ਸ਼੍ਰੋਮਣੀ ਕਮੇਟੀ ਨੂੰ ਥੋੜ੍ਹਾ ਭੰਡਿਆ ਜਾ ਸਕਦਾ ਹੈ। ਹਾਂਜੀ।
ਆਪਣੇ ਕਾਲਜ ਵੱਲੋਂ ਤੁਸੀਂ ਕੀ ਸੁਨੇਹਾ ਦੇ ਜੋ ਕਿ ਤੁਸੀਂ, ਅਹ, ਸਿੱਖਿਆ ਦੇ ਰਹੇ ਬੱਚਿਆਂ ਨੂੰ?
ਦੇਖੋ, ਅਸੀਂ ਤਾਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਦਾ ਜਿਹੜਾ ਸਮਾਂ ਹੈਗਾ ਬਹੁਤ ਹੀ ਭਿਆਨਕ ਸਮਾਂ ਹੈ। ਨੌਜਵਾਨ ਬੱਚੇ ਜਿਹੜੇ ਹੈਗੇ ਨੇ ਉਹ ਕੁਰਾਹੇ ਪੈ ਰਹੇ ਨੇ ਨਸ਼ਿਆਂ ਦੇ ਵਿੱਚ। ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਉਹ ਚਿੱਟੇ ਦੇ ਸ਼ਿਕਾਰ ਹੋ ਰਹੇ ਨੇ, ਟੀਕੇ ਲਗਾ ਰਹੇ ਨੇ, ਨਸ਼ੇ ਦੀਆਂ ਗੋਲੀਆਂ ਖਾ ਰਹੇ ਨੇ। ਸੋ ਮੈਂ ਪੇਰੈਂਟਸ ਨੂੰ ਇਹੋ ਹੀ ਬੇਨਤੀ ਕਰਨੀ ਚਾਹਾਂਗਾ ਕਿ ਜਿੱਥੇ ਅਸੀਂ ਬੱਚਿਆਂ ਨੂੰ ਅਧਿਆਤਮਿਕ ਆਪਣਾ ਵਿੱਦਿਆ ਦੇ ਰਹੇ ਹਾਂ, ਦੁਨਿਆਵੀ ਵਿੱਦਿਆ ਦੇ ਰਹੇ ਹਾਂ, ਉੱਥੇ ਧਰਮ ਦੀ ਵਿੱਦਿਆ ਜਿਹੜੀ ਉਹ ਦੇਣੀ ਬੜੀ ਜ਼ਰੂਰੀ ਹੈਗੀ ਹੈ। ਉਹਦੇ ਨਾਲ ਵਿਦਿਆਰਥੀ ਜਿਹੜੇ ਹੈਗੇ ਨੇ, ਬੱਚੇ ਨੇ, ਉਹ ਜਿੱਥੇ ਧਰਮ ਦੇ ਨਾਲ ਜੁੜਦੇ ਨੇ ਉੱਥੇ ਉਹਨਾਂ ਦੀ ਉਪਜੀਵਿਕਾ ਦਾ ਸਾਧਨ ਵੀ ਬਣਦਾ ਹੈਗਾ। ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨੀ ਚਾਹਾਂਗੇ ਪੇਰੈਂਟਸ ਨੂੰ, ਮਾਪਿਆਂ ਨੂੰ, ਕਿ ਜਿੱਥੇ ਮਾਪੇ ਲੱਖਾਂ ਰੁਪਏ ਲਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਦੀ ਧਰਤੀ 'ਤੇ ਭੇਜਦੇ ਨੇ, ਹਾਂਜੀ, ਉਹ ਇੱਥੇ ਹੀ ਬੱਚਿਆਂ ਨੂੰ, ਜ਼ਰੂਰੀ ਨਹੀਂ ਕਿ ਉਹ ਇਹਨਾਂ ਨੂੰ ਗੁਰਮਤਿ ਕੋਰਸ ਹੀ ਕਰਵਾਉਣ, ਮੈਂ ਇਹ ਨਹੀਂ ਕਹਿੰਦਾ ਕਿ ਗੁਰਮਤਿ ਕੋਰਸ ਕਰਵਾਉਣ, ਸਗੋਂ ਬੱਚਿਆਂ ਨੂੰ ਇੱਥੇ ਹੀ ਆਪਣੇ ਕੋਲ ਰੱਖ ਕੇ ਉਹਨਾਂ ਨੂੰ ਆਪਣੇ ਨਜ਼ਰਾਂ ਦੇ ਸਾਹਮਣੇ ਉਹ ਚੰਗੀ ਵਿੱਦਿਆ ਦੇਣ, ਧਰਮ ਦੇ ਨਾਲ ਜੋੜ ਕੇ ਰੱਖਣ, ਉਹਨਾਂ ਨੂੰ ਸਾਬਤ ਸੂਰਤ ਬਣਾਉਣ, ਹਾਂਜੀ, ਤਾਂ ਕਿ ਸਿੱਖੀ ਦਾ ਜਿਹੜਾ ਪ੍ਰਚਾਰ ਅਤੇ ਪ੍ਰਸਾਰ ਹੈ ਜਿਹੜਾ ਉਹ ਹੋ ਸਕੇ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ।